ਸਾਡੇ ਸਤਿਗੁਰੂ ਨੇ ਕਾਇਆ ਪਲਟੀ ਹੈ, ਕਾਇਆ ਤਬਦੀਲ ਕੀਤੀ ਹੈ, ਪਰ ਜੋਤ ਅਤੇ ਜੁਗਤ ਵਿੱਚ ਕੋਈ ਪਰਿਵਰਤਨ ਨਹੀਂ। ਭਾਈ ਗੁਰਦਾਸ ਸਾਹਿਬ ਜੀ ਦੀ ਬਾਣੀ ਪੜ੍ਹੀਏ, ਉਹਨਾਂ ਨੇ ਆਪਣੀ ਰਚਨਾ ਦੇ ਵਿੱਚ ਇਹ ਗੱਲ ਬਿਲਕੁਲ ਸਪਸ਼ਟ ਕੀਤੀ ਹੈ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਪੰਥ ਦੀ ਸ਼ੁਰੂਆਤ ਤਾਂ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਹੀ ਹੋ ਗਈ ਹੈ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਦਾ ਅਰਥ ਹੈ ਜਿਹਦੇ ਵਿੱਚ ਕੋਈ ਮੈਲ ਨਹੀਂ, ਮਲੀਨਤਾ ਤੋਂ ਰਹਿਤ, ਜਿਹੜੀ ਜਗ੍ਹਾ ਤੇ ਕੋਈ ਮੈਲ ਨਾ ਹੋਵੇ ਉਹਦੇ ਲਈ ਸ਼ਬਦ ਵਰਤਿਆ ਜਾਂਦਾ ਹੈ ਨਿਰਮਲ। ਗੁਰੂ ਕਲਗੀਧਰ ਮਹਾਰਾਜ ਜੀ ਨੇ ਇਸੇ ਹੀ ਨਿਰਮਲ ਪੰਥ ਲਈ ਸ਼ਬਦ ਵਰਤਿਆ ਹੈ ਖਾਲਸਾ ਪੰਥ। ਨਿਰਮਲ ਦਾ ਅਰਥ ਵੀ ਹੈ ਮੈਲ ਤੋਂ ਰਹਿਤ, ਮੈਲ ਤੋਂ ਸੱਖਣਾ, ਜਿੱਥੇ ਮੈਲ ਨਾ ਹੋਵੇ। ਤੇ ਤੁਸੀਂ ਖਾਲਸੇ ਸ਼ਬਦ ਦੇ ਵੀ ਅਰਥ ਪੜ੍ਹੋਗੇ ਤੇ ਖਾਲਸੇ ਦਾ ਇੱਕ ਸਿੱਧਾ ਜਿਹਾ ਅਰਥ ਬਣਦਾ ਹੈ ਜਿਹੜਾ ਬਿਲਕੁਲ ਖਾਲਸ ਹੈ, ਜਿਹੜਾ ਬਿਲਕੁਲ ਸ਼ੁੱਧ ਸਰੂਪ ਹੈ, ਜਿਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ, ਉਹਨੂੰ ਕਿਹਾ ਜਾਂਦਾ ਹੈ ਖਾਲਸਾ। ਜਦੋਂ ਅਸੀਂ ਮਹਾਨ ਕੋਸ਼ ਪੜ੍ਹਦੇ ਹਾਂ, ਭਾਈ ਕਾਹਨ ਸਿੰਘ ਨਾਭਾ ਜੀ ਨੇ 18 ਸਾਲ ਦੀ ਬਹੁਤ ਲੰਮੀ ਘਾਲਣਾ ਤੋਂ ਬਾਅਦ ਇਹ ਗ੍ਰੰਥ ਲਿਖਿਆ, ਜਿਹਨੂੰ ਮਹਾਨ ਕੋਸ਼ ਦੇ ਨਾਮ ਨਾਲ ਆਪਾਂ ਜਾਣਦੇ ਹਾਂ। ਬਹੁਤੇ ਸਿੱਖਾਂ ਨੇ ਸ਼ਾਇਦ ਇਹਨਾਂ ਗ੍ਰੰਥਾਂ ਦੇ ਕਦੇ ਦਰਸ਼ਨ ਵੀ ਨਾ ਕੀਤੇ ਹੋਣ, ਜਦ ਕਿ ਜ਼ਰੂਰੀ ਸੀ ਸਾਡੇ ਘਰਾਂ ਵਿੱਚ ਗ੍ਰੰਥ ਹੁੰਦੇ, ਅਸੀਂ ਪੜ੍ਹਦੇ, ਅਸੀਂ ਵਿਚਾਰ ਕਰਦੇ, ਪਰ ਉਧਰਲੇ ਪਾਸੇ ਸਾਡਾ ਧਿਆਨ ਹੀ ਕਦੇ ਨਹੀਂ ਗਿਆ। ਮਹਾਨ ਕੋਸ਼ ਗ੍ਰੰਥ ਵਿੱਚ ਤੁਸੀਂ ਖਾਲਸਾ ਸ਼ਬਦ ਦੀ ਜਦੋਂ ਪਰਿਭਾਸ਼ਾ ਪੜ੍ਹੋਗੇ, ਉਹਨਾਂ ਨੇ ਦੋ ਗੱਲਾਂ ਖਾਲਸੇ ਦੀ ਪਰਿਭਾਸ਼ਾ ਦਿੰਦਿਆਂ ਹੋਇਆਂ ਭਾਈ ਕਾਹਨ ਸਿੰਘ ਨਾਭਾ ਨੇ ਲਿਖੀਆਂ ਨੇ। ਖਾਲਸੇ ਦੀ ਡੈਫੀਨੇਸ਼ਨ ਲਿਖਦਿਆਂ ਉਹਨਾਂ ਨੇ ਪਹਿਲਾ ਸ਼ਬਦ ਤਾਂ ਆਹੀ ਵਰਤਿਆ ਕਿ ਖਾਲਸਾ ਦਾ ਅਰਥ ਹੈ ਸ਼ੁੱਧ, ਖਾਲਸਾ ਦਾ ਅਰਥ ਹੈ ਮਿਲਾਵਟ ਤੋਂ ਰਹਿਤ, ਜਿਹਦੇ ਵਿੱਚ ਕੋਈ ਮਿਲਾਵਟ ਨਹੀਂ। ਦੂਸਰਾ, ਉਹਨਾਂ ਨੇ ਖਾਲਸਾ ਸ਼ਬਦ ਦੀ ਅਰਥ ਵਿਆਖਿਆ ਕਰਦਿਆਂ ਹੋਇਆਂ ਇਹ ਵੀ ਬਚਨ ਲਿਖਿਆ ਕਿ ਖਾਲਸਾ ਉਹ ਹੈ ਜਿਹਦੇ ਵਿੱਚ ਤੇ ਗੁਰੂ ਦੇ ਵਿਚਕਾਰ ਕੋਈ ਹੋਰ ਦੂਜਾ ਤੀਜਾ ਵਿਚੋਲਾ ਨਾ ਹੋਵੇ।
ਜਿਹਦਾ ਸੰਬੰਧ ਸਿੱਧਾ ਆਪਣੇ ਸਤਿਗੁਰੂ ਦੇ ਨਾਲ ਹੈ, ਉਹਨੂੰ ਕਿਹਾ ਜਾਂਦਾ ਹੈ ਖਾਲਸਾ। ਮੁਗਲਾਂ ਦੇ ਰਾਜ ਵੇਲੇ ਖਾਲਸਾ ਦਰਅਸਲ ਇੱਕ ਜ਼ਮੀਨ ਦਾ ਨਾਮ ਹੁੰਦਾ ਸੀ। ਜਿਹੜੀ ਜ਼ਮੀਨ ਕਿਸੇ ਜਗੀਰਦਾਰ ਦੇ ਕੋਲ ਨਹੀਂ, ਉਹਦੇ ਉੱਪਰ ਕਿਸੇ ਹੋਰ ਦਾ ਹੱਕ ਨਹੀਂ। ਸਿੱਧੀ ਉਹ ਜ਼ਮੀਨ ਬਾਦਸ਼ਾਹ ਦੇ ਅਧੀਨ ਹੈ, ਬਾਦਸ਼ਾਹ ਦਾ ਹੀ ਉਹਦੇ ਉੱਪਰ ਅਧਿਕਾਰ ਹੈ। ਉਸ ਜ਼ਮੀਨ ਨੂੰ ਕਿਹਾ ਜਾਂਦਾ ਸੀ ਇਹ ਜ਼ਮੀਨ ਖਾਲਸਾ ਹੈ, ਖਾਲਸਾ ਜ਼ਮੀਨ, ਸਿੱਧੀ ਬਾਦਸ਼ਾਹ ਦੇ ਅਧੀਨ। ਇਸੇ ਤਰ੍ਹਾਂ ਅੱਜ ਦੇ ਦਿਹਾੜੇ ਦਸ਼ਮੇਸ਼ ਪਿਤਾ ਜੀ ਨੇ, ਸਰਬੰਸਦਾਨੀ ਸਤਿਗੁਰੂ ਨੇ, ਗੁਰੂ ਕਲਗੀਧਰ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ। ਮਸੰਦਾਂ ਦੀ ਵਿਚੋਲਗੀ ਨੂੰ ਉਹਨਾਂ ਨੇ ਵਿੱਚੋਂ ਬਾਹਰ ਕੱਢ ਲਿਆ। ਉਹਨਾਂ ਨੇ ਸਿੱਧਾ ਆਪਣੀ ਸੰਗਤ ਨੂੰ ਆਪਣੇ ਨਾਲ ਜੋੜ ਲਿਆ, ਜਿਹਨੂੰ ਭਾਈ ਗੁਰਦਾਸ ਨੇ ਆਪਣੀ ਰਚਨਾ ਦੇ ਵਿੱਚ ਇਹ ਵੀ ਲਿਖਿਆ, ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰ ਸੰਗਤ ਕੀਨੀ ਖਾਲਸਾ, ਗੁਰੂ ਨੇ ਆਪਣੀ ਸੰਗਤ ਨੂੰ ਖਾਲਸਾ ਕਰ ਲਿਆ। ਮਨਮੁਖੀ ਦੁਹੇਲਾ, ਜਿਹੜੇ ਮਨਮੁਖ ਲੋਕ ਨੇ ਉਹਨਾਂ ਨੇ ਤੇ ਦੁਖੀ ਹੋਣਾ ਹੀ ਸੀ। ਉਹਨਾਂ ਨੂੰ ਇਹ ਗੱਲ ਭਾਉਂਦੀ ਥੋੜ੍ਹਾ ਵੀ ਸੰਗਤ ਦਾ ਸੰਬੰਧ ਸਿੱਧਾ ਗੁਰੂ ਦੇ ਨਾਲ ਜੁੜ ਜਾਏ ਤੇ ਵਿੱਚ ਦੂਜਾ ਤੀਜਾ ਕੋਈ ਹੋਰ ਵਿਚੋਲਾ ਨਾ ਹੋਵੇ। ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਸੀਂ ਧੰਨ ਹੋ, ਤੁਸੀਂ ਧੰਨ ਹੋ, ਤੁਸੀਂ ਆਪੇ ਗੁਰੂ ਹੋ ਤੇ ਆਪੇ ਤੁਸੀਂ ਚੇਲੇ ਹੋ। ਗੁਰੂ ਬਣ ਕੇ ਤੁਸੀਂ ਅੰਮ੍ਰਿਤ ਪਾਨ ਕਰਵਾਉਂਦੇ ਹੋ ਤੇ ਚੇਲੇ ਬਣ ਕੇ ਤੁਸੀਂ ਆਪ ਪੰਜਾਂ ਦੇ ਕੋਲੋਂ ਅੰਮ੍ਰਿਤ ਦੀ ਦਾਤ ਹਾਸਲ ਕਰਦੇ ਹੋ। ਖਾਲਸਾ ਸ਼ਬਦ ਬਾਰੇ ਥੋੜ੍ਹੀ ਜਿਹੀ ਵਿਚਾਰ ਆਪਾਂ ਹੋਰ ਜਾਣੀਏ। ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪ੍ਰਗਟ ਕੀਤਾ ਜੀ ਅੱਜ ਦੇ ਦਿਹਾੜੇ। ਇੱਕ ਦੋ ਨੁਕਤੇ ਮੈਂ ਹੋਰ ਆਪ ਜੀ ਨਾਲ ਸਾਂਝੇ ਕਰਨ ਦਾ ਯਤਨ ਕਰਾਂ। ਜਿਵੇਂ ਤੁਸੀਂ ਪਹਿਲਾਂ ਵੀ ਵਿਚਾਰ ਸਰਵਣ ਕੀਤੇ, ਗੁਰਸਿੱਖੀ ਵਿੱਚ ਗੁਰੂ ਨੂੰ ਸੀਸ ਦੇਣ ਦੀ ਜਿਹੜੀ ਪਰੰਪਰਾ ਹੈ, ਇਹ ਪਹਿਲੇ ਪਾਤਸ਼ਾਹ ਦੇ ਸਮੇਂ ਤੋਂ ਆਰੰਭ ਹੋਈ ਹੈ। ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੀ ਸ਼ਰਨ ਵਿੱਚ ਆਉਣ ਲਈ, ਆਪਣੇ ਦਰ ਤੇ ਆਉਣ ਲਈ ਸਿੱਖ ਦੇ ਸਾਹਮਣੇ ਇੱਕ ਸ਼ਰਤ ਰੱਖ ਦਿੱਤੀ, ਕਹਿ ਲਓ, ਜੇ ਮੇਰੇ ਕੋਲ ਆਉਣਾ ਹੈ ਤੇ ਸੀਸ ਤਲੀ ਤੇ ਹੋਣਾ ਚਾਹੀਦਾ ਹੈ। ਸੀਸ ਤਲੀ ਤੇ ਹੋਣ ਦਾ ਭਾਵ ਕੀ ਹੈ? ਆਪਣੀ ਮਤ ਛੱਡ ਕੇ, ਆਪਣੀ ਨਿੱਜ ਵਿਚਾਰ ਛੱਡ ਕੇ ਗੁਰੂ ਦੀ ਵਿਚਾਰ ਨੂੰ ਧਾਰਨ ਕਰਨਾ, ਇਹਨੂੰ ਕਹਿੰਦੇ ਨੇ ਸੀਸ ਤਲੀ ਤੇ ਟਿਕਾਉਣਾ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਜੇ ਪਿਆਰ ਦੀ ਖੇਡ ਖੇਡਣ ਦਾ ਚਾਓ ਹੈ ਤੇ ਗੁਰਸਿੱਖਾ ਫਿਰ ਸੀਸ ਆਪਣਾ ਤਲੀ ਤੇ ਟਿਕਾ ਕੇ ਫਿਰ ਮੇਰੀ ਗਲੀ ਵਿੱਚ, ਮੇਰੇ ਘਰ ਦੇ ਵਿੱਚ ਆ।
ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜੇ ਇਸ ਮਾਰਗ ਦੇ ਉੱਪਰ ਆਪਣਾ ਪੈਰ ਰੱਖਣਾ ਹੈ ਤੇ ਸਿਰ ਦੇਣ ਲੱਗਿਆਂ ਕਦੇ ਵੀ ਝਿਜਕੀ ਨਾ। ਹੁਣ ਅੱਜ ਅਸੀਂ ਵਾਰ-ਵਾਰ ਝਿਜਕਦੇ ਹਾਂ, ਗੁਰੂ ਨੂੰ ਸੀਸ ਦੇਣਾ ਔਖਾ ਲੱਗਦਾ ਹੈ ਨਾ। ਆ ਜਿੰਨੇ ਸਾਡੇ ਪ੍ਰਮੁੱਖ ਇੰਦਰੇ ਨੇ, ਆ ਸਾਡੀ ਗਰਦਨ ਤੋਂ ਉੱਪਰਲੇ ਪਾਸੇ ਨੇ, ਸੀਸ ਦੇਣਾ ਕੋਈ ਸੌਖੀ ਖੇਡ ਨਹੀਂ ਹੈ। ਆ ਅੱਖਾਂ, ਸਾਡੀ ਨਾਸਕਾ, ਸਾਡੀ ਰਸਨਾ, ਸਾਡੇ ਕੰਨ, ਆ ਜਿੰਨੇ ਸਾਡੇ ਗਿਆਨ ਇੰਦਰੇ ਨੇ, ਸਾਰੇ ਆ ਗਰਦਨ ਤੋਂ ਉੱਪਰਲੇ ਪਾਸੇ ਨੇ। ਜਿਹਨੇ ਆਪਣਾ ਸੀਸ ਸਤਿਗੁਰੂ ਨੂੰ ਭੇਟਾ ਕਰਨਾ ਹੈ, ਉਹਨੂੰ ਆਪਣਾ ਸਭ ਕੁਝ ਆਪਣੇ ਗੁਰੂ ਦੇ ਸਾਹਮਣੇ ਭੇਟਾ ਕਰਨਾ ਪਏਗਾ। ਆਹੀ ਕਾਰਜ ਸਾਨੂੰ ਭੇਟਾ ਕਰਨਾ, ਆਹੀ ਕਾਰਜ ਸਾਨੂੰ ਔਖਾ ਲੱਗਦਾ ਹੈ। ਗੁਰੂ ਅਮਰਦਾਸ ਮਹਾਰਾਜ ਤੀਜੇ ਪਾਤਸ਼ਾਹ ਦੀ ਬਾਣੀ ਪੜ੍ਹ ਲਓ, ਉਹਨਾਂ ਨੇ ਵੀ ਆਪਣੀ ਰਚਨਾ ਵਿੱਚ ਇਹ ਬਚਨ ਕਹੇ, ਤਨ ਮਨ ਧਨ ਸਭ ਸੌਂਪ ਗੁਰ ਕਾ ਹੁਕਮ ਮੰਨਿਆ ਪਾਈਐ। ਆਪਣਾ ਤਨ, ਆਪਣਾ ਮਨ, ਆਪਣਾ ਧਨ ਸਾਰਾ ਕੁਝ ਗੁਰੂ ਨੂੰ ਸੌਂਪ ਦੇ, ਭੇਟਾ ਕਰ ਦੇ ਤੇ ਆਪਣੇ ਸਤਿਗੁਰੂ ਦਾ ਹੁਕਮ ਮੰਨ। ਜਿਹਨੇ ਗੁਰੂ ਦਾ ਇਉਂ ਹੁਕਮ ਮੰਨ ਲਿਆ, ਉਹਨੇ ਪਰਮਾਤਮਾ ਨੂੰ ਪਾ ਲਿਆ। ਪਹਿਲੇ ਪਾਤਸ਼ਾਹ ਵੀ ਉਹੀ ਕਹਿ ਰਹੇ ਨੇ, ਗੁਰੂ ਅਮਰਦਾਸ ਮਹਾਰਾਜ ਜੀ ਵੀ ਉਹੀ ਕਹਿ ਰਹੇ ਨੇ। ਅੱਜ ਦੇ ਦਿਹਾੜੇ ਜਦੋਂ ਗੁਰੂ ਕਲਗੀਧਰ ਸੁਆਮੀ ਜੀ ਨੇ ਸੰਗਤ ਦੇ ਸਨਮੁਖ ਖਲੋ ਕਰਕੇ ਸੀਸ ਮੰਗੇ ਨੇ, ਉਹਨਾਂ ਕਿਹਾ ਸਾਨੂੰ ਸੀਸ ਚਾਹੀਦਾ ਹੈ, ਤੇ ਵਾਰੀ ਵਾਰੀ ਪੰਜਾਂ ਨੇ ਆਪਣਾ ਆਪਣਾ ਸੀਸ ਗੁਰੂ ਨੂੰ ਭੇਟਾ ਕਰ ਦਿੱਤਾ ਹੈ। ਇੱਥੇ ਥੋੜ੍ਹੀਆਂ ਗੱਲਾਂ ਸੋਚਣ ਵਾਲੀਆਂ ਨੇ, ਗਹੁ ਦੇ ਨਾਲ ਇਹਨਾਂ ਚੀਜ਼ਾਂ ਨੂੰ ਆਪਾਂ ਵਿਚਾਰੀਏ। ਅੱਜ ਸਾਨੂੰ ਕੋਈ ਅੰਮ੍ਰਿਤ ਪਾਨ ਕਰਨ ਵਾਸਤੇ ਕਹਿੰਦਾ ਤੇ ਸਾਡੀ ਅੱਗੋਂ ਸੋਚ ਕਿਸ ਪ੍ਰਕਾਰ ਦੀ? ਅੱਜ ਹਾਲਾਤ ਇਵੇਂ ਦੇ ਬਣ ਗਏ ਨੇ। ਤੁਸੀਂ ਅੰਮ੍ਰਿਤ ਪਾਨ ਕਰਨ ਵਾਸਤੇ ਕਹੋ, ਬਹੁਤਾਤ ਸਾਡੇ ਸਿੱਖਾਂ ਦਾ ਅੱਗੋਂ ਇਹ ਜਵਾਬ ਹੁੰਦਾ ਹੈ ਵੀ ਸਿੱਖੀ ਤਾਂ ਅੰਦਰ ਦੀ ਚਾਹੀਦੀ ਹੈ, ਆ ਬਾਹਰ ਦੀ ਸਿੱਖੀ ਦਾ ਅਸੀਂ ਕੀ ਕਰਨਾ? ਸਿੱਖੀ ਤਾਂ ਅੰਦਰੋਂ ਚਾਹੀਦੀ ਹੈ, ਬਾਹਰ ਦੀ ਸਿੱਖੀ ਦਾ ਕੀ ਕਰਨਾ? ਕੀ ਇਹ ਸਿੱਧਾ ਕਟਾਕਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਨਹੀਂ ਹੈ? ਕੀ ਪਿਆਰੇ ਭਾਈ ਦਇਆ ਸਿੰਘ ਦੇ ਕੋਲ ਅੰਦਰ ਦੀ ਸਿੱਖੀ ਨਹੀਂ ਸੀ ਕਿ ਉਹਨਾਂ ਨੂੰ ਬਾਹਰ ਦੀ ਸਿੱਖੀ ਦੀ ਲੋੜ ਪੈ ਗਈ? ਕੀ ਪਿਆਰੇ ਭਾਈ ਧਰਮ ਸਿੰਘ ਦੇ ਕੋਲ ਅੰਦਰ ਦੀ ਸਿੱਖੀ ਨਹੀਂ ਸੀ ਵੀ ਗੁਰੂ ਨੇ ਬਾਹਰ ਦੀ ਸਿੱਖੀ ਵੀ ਉਹਨਾਂ ਨੂੰ ਦੇ ਦਿੱਤੀ? ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰੂ ਦੇ ਆਪਣੇ ਕੋਲੋਂ ਸਿੱਖੀ ਨਹੀਂ ਹੈ, ਜਿਹੜੀ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਦੇਣ ਤੋਂ ਬਾਅਦ ਮਹਾਰਾਜ ਉਹਨਾਂ ਨੂੰ ਕਹਿ ਰਹੇ ਨੇ ਸਾਨੂੰ ਵੀ ਅੰਮ੍ਰਿਤ ਦੀ ਦਾਤ ਦਿਓ?
ਇਹਦਾ ਮਤਲਬ ਅਸੀਂ ਆਪਣੀ ਆਪਣੀ ਗਲਤੀ ਨੂੰ ਛੁਪਾਉਣ ਲਈ, ਐਉਂ ਕਹਿ ਲਓ ਆਪਣੀ ਨਾਲਾਇਕੀ ਨੂੰ ਛੁਪਾਉਣ ਵਾਸਤੇ ਕਟਾਕਸ਼ ਆਪਣੇ ਗੁਰੂ ਵਾਲੇ ਪਾਸੇ ਕਰ ਦਿੰਦੇ ਹਾਂ ਵੀ ਅੰਦਰ ਦੀ ਸਿੱਖੀ ਚਾਹੀਦੀ ਹੈ, ਬਾਹਰ ਦੀ ਸਿੱਖੀ ਦੀ ਕੀ ਲੋੜ? ਫਿਰ ਭਾਈ ਤਾਰੂ ਸਿੰਘ ਨੂੰ ਕੀ ਲੋੜ ਸੀ? ਉਹ ਖੋਪਰ ਲੁਹਾ ਗਏ ਆਪਣਾ ਇਹਨਾਂ ਕੇਸਾਂ ਦੀ ਖਾਤਰ, ਬੰਦ ਬੰਦ ਕਟਵਾ ਗਏ ਭਾਈ ਮਣੀ ਸਿੰਘ, ਕੀ ਲੋੜ ਸੀ ਉਹਨਾਂ ਨੂੰ? ਇਸ ਕਰਕੇ ਸਾਡੇ ਸਵਾਲ ਸਾਡੀ ਆਪਣੀ ਅਗਿਆਨਤਾ ਦੇ ਵਿੱਚੋਂ ਪੈਦਾ ਹੋਏ। ਦੂਸਰੀ ਗੱਲ, ਜਦੋਂ ਅੰਮ੍ਰਿਤ ਛਕਣ ਦੀ ਤੁਰਦੀ ਹੈ ਤੇ ਉਦੋਂ ਜਵਾਬ ਇਹ ਦਿੱਤਾ ਜਾਂਦਾ ਹੈ, ਥੋੜ੍ਹੀ ਜਿਹੀ ਵਿਚਾਰ ਕਰ ਲਈਏ, ਸੋਚ ਲਈਏ, ਅਸੀਂ ਸਲਾਹ ਕਰ ਲਈਏ। ਜਦੋਂ ਮਹਾਰਾਜ ਜੀ ਨੇ ਸੀਸ ਮੰਗੇ ਸਨ, ਭਾਈ ਦਇਆ ਸਿੰਘ ਕਿਸੇ ਨਾਲ ਸਲਾਹ ਕਰਨ ਗਏ ਸੀ ਉਦੋਂ। ਜਦੋਂ ਮਹਾਰਾਜ ਨੇ ਕਿਹਾ ਸਾਨੂੰ ਸੀਸ ਚਾਹੀਦਾ ਹੈ, ਭਾਈ ਦਇਆ ਸਿੰਘ ਜੀ, ਜਿਨ੍ਹਾਂ ਦਾ ਅੰਮ੍ਰਿਤ ਪਾਨ ਕਰਨ ਤੋਂ ਪਹਿਲਾ ਨਾਮ ਦਇਆ ਰਾਮ ਹੈ, ਉਹ ਖੜੇ ਹੋਏ। ਉਹਨਾਂ ਇਹੀ ਬੇਨਤੀ ਕੀਤੀ, ਮਹਾਰਾਜ ਸੀਸ ਪਹਿਲਾਂ ਵੀ ਤੁਹਾਡਾ ਸੀ, ਅੱਜ ਵੀ ਤੁਹਾਡਾ, ਹਮੇਸ਼ਾ ਤੁਹਾਡਾ, ਤੁਹਾਡੀ ਮਰਜ਼ੀ ਹੈ, ਭਾਵੇਂ ਵੱਢ ਲਓ ਤੇ ਭਾਵੇਂ ਤੁਸੀਂ ਰੱਖ ਲਓ। ਉਹਨਾਂ ਇਹ ਨਹੀਂ ਕਿਹਾ ਮਹਾਰਾਜ ਸੀਸ ਤਾਂ ਮੈਂ ਆਪ ਜੀ ਨੂੰ ਦੇ ਸਕਦਾ, ਪਰ ਮਹਾਰਾਜ ਪਹਿਲਾਂ ਮੈਂ ਇੱਕ ਵਾਰੀ ਘਰੇ ਜਾ ਕੇ ਸਲਾਹ ਕਰ ਆਵਾਂ, ਜੇ ਟੱਬਰ ਦੇ ਜੀ ਕਹਿਣਗੇ ਤੇ ਫਿਰ ਮਹਾਰਾਜ ਤੁਹਾਨੂੰ ਸੀਸ ਭੇਟਾ ਕਰ ਦਿਆਂਗੇ। ਸਲਾਹ ਨਹੀਂ ਕੀਤੀ ਕਿਸੇ ਨਾਲ। ਜਦ ਸੀਸ ਗੁਰੂ ਨੂੰ ਭੇਟਾ ਕਰਨਾ, ਫਿਰ ਇਹਦੇ ਵਿੱਚ ਕਾਹਦੀ ਸਲਾਹ ਕਰਨੀ? ਅਸੀਂ ਪਾਪ ਕਰਨ ਲੱਗਿਆਂ ਕਦੇ ਸਲਾਹਾਂ ਨਹੀਂ ਕਰਦੇ। ਬੰਦਾ ਠੱਗੀ ਮਾਰਨ ਲੱਗਿਆਂ ਕਿਸੇ ਨਾਲ ਸਲਾਹ ਨਹੀਂ ਕਰਦਾ, ਬੇਈਮਾਨੀ ਕਰਨ ਲੱਗਿਆਂ ਕਿਸੇ ਨਾਲ ਸਲਾਹਾਂ ਨਹੀਂ ਕਰਦਾ, ਬਸ ਬੇਈਮਾਨੀ ਕਰ ਜਾਂਦਾ ਹੈ। ਨੌਕਰੀ ਪੇਸ਼ਾ ਬੰਦਾ ਜਿਹਦੀ ਤਨਖਾਹ ਵੀ ਬਹੁਤ ਵਧੀਆ ਚੱਲ ਰਹੀ ਹੈ, ਉਹ ਵੀ ਰਿਸ਼ਵਤ ਭਾਲਦਾ ਹੈ ਤੇ ਰਿਸ਼ਵਤ ਲੈਣ ਲੱਗਿਆ ਘਰੇ ਸਲਾਹ ਨਹੀਂ ਕਰਨ ਜਾਂਦਾ, ਪਹਿਲਾਂ ਟੱਬਰ ਨਾਲ ਸਲਾਹ ਕਰ ਲਵਾਂ ਅੱਜ ਕਿੰਨੇ ਹਜ਼ਾਰ ਦੀ ਰਿਸ਼ਵਤ ਲੈਣੀ, ਬਸ ਲੈ ਲੈਂਦਾ। ਬੇਈਮਾਨੀਆਂ ਕਰਨ ਲੱਗਿਆਂ ਕੋਈ ਸਲਾਹ ਨਹੀਂ, ਕੋਈ ਸੋਚਦਾ ਨਹੀਂ ਬੰਦਾ। ਧੋਖਾ ਦੇਣ ਲੱਗਿਆਂ ਕਦੇ ਸਲਾਹ ਨਹੀਂ ਕਰਦਾ, ਪਰ ਜਦੋਂ ਗੁਰੂ ਦਾ ਅੰਮ੍ਰਿਤ ਪਾਨ ਕਰਨਾ ਫਿਰ ਅਸੀਂ ਸਲਾਹਾਂ ਕਰਨੇ ਆ। ਕਈ 10-10 20-20 ਸਾਲ ਤੋਂ ਸਲਾਹਾਂ ਹੀ ਕਰੀ ਜਾਂਦੇ ਨੇ। ਸਲਾਹ ਕਰ ਲਈਏ, ਸੋਚ ਲਈਏ, ਸੋਚਦਿਆਂ ਸੋਚਦਿਆਂ ਸਾਰੀ ਉਮਰ ਲੰਘ ਗਈ, ਪਰ ਸਾਡਾ ਮਨ ਤਿਆਰ ਨਾ ਹੋਇਆ। ਇਹਨੂੰ ਤਿਆਰ ਕਰਨਾ ਪੈਂਦਾ, ਮਨ ਐਵੇਂ ਥੋੜਾ ਤਿਆਰ ਹੋ ਜਾਂਦਾ ਭਲਾ। ਸੋ ਧਿਆਨ ਦੇਣਾ, ਪੰਜਾਂ ਨੇ ਆਪਣੇ ਸੀਸ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸਮਰਪਿਤ ਕਰ ਦਿੱਤੇ। ਗੁਰੂ ਨੇ ਉਹਨਾਂ ਦੇ ਸੀਸ ਲਏ, ਇਉਂ ਖਾਲਸਾ ਸੰਸਾਰ 'ਚ ਪ੍ਰਗਟ ਹੋਇਆ। ਹੁਣ ਸਭ ਨੇ ਇੱਥੇ ਆਪਣੀ ਆਪਣੀ ਵਿਚਾਰ ਦਿੱਤੀ। ਕਈਆਂ ਨੇ ਵੀ ਕਿਹਾ ਮਹਾਰਾਜ ਨੇ ਤੰਬੂ ਲਾਇਆ ਸੀ, ਅੰਦਰਲੇ ਪਾਸੇ ਗੁਰੂ ਸਾਹਿਬ ਨੇ ਬੱਕਰੇ ਬੰਨ੍ਹੇ ਹੋਏ ਸਨ ਤੇ ਮਹਾਰਾਜ ਸਿੱਖ ਨੂੰ ਅੰਦਰ ਲੈ ਜਾਂਦੇ ਸੀ, ਅੰਦਰ ਜਾ ਕੇ ਇੱਕ ਬੱਕਰਾ ਝਟਕਾ ਆਉਂਦੇ ਸੀ ਤੇ ਫਿਰ ਖੂਨ ਦੇ ਨਾਲ ਭਿੱਜੀ ਹੋਈ ਤਲਵਾਰ ਲੈ ਕੇ ਤੇ ਬਾਹਰ ਆ ਜਾਂਦੇ ਸੀ। ਹੁਣ ਕੋਈ ਸਵਾਲ ਪੁੱਛਣ ਵਾਲਾ ਹੋਵੇ, ਜਦ ਗੁਰੂ ਸਾਹਿਬ ਨੇ ਤੰਬੂ ਹੀ ਲਾ ਲਿਆ, ਗੁਰੂ ਸਾਹਿਬ ਨੇ ਪਰਦਾ ਕਰ ਲਿਆ, ਭਾਈ ਤੈਨੂੰ ਕਿਵੇਂ ਪਤਾ ਲੱਗ ਗਿਆ ਅੰਦਰਲੇ ਪਾਸੇ ਬੱਕਰੇ ਬੱਝੇ ਸੀ? ਜਦ ਗੁਰੂ ਨੇ, ਸਾਰੇ ਇਤਿਹਾਸਕਾਰਾਂ ਲਿਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਰਦਾ ਕੀਤਾ ਸੀ ਸੰਗਤ। ਮਹਾਰਾਜ ਜੀ ਨੇ ਇੱਕ ਤੰਬੂ ਲਾਇਆ ਸੀ, ਕਿਸੇ ਨੂੰ ਨਹੀਂ ਪਤਾ ਬਾਹਰਲੇ ਪਾਸੇ ਅੰਦਰ ਕੀ ਹੋ ਰਿਹਾ ਹੈ। ਇਹ ਸਾਰੀਆਂ ਲੋਕਾਂ ਦੀਆਂ ਆਪਣੀਆਂ ਅਟਕਲਾਂ ਨੇ। ਬੱਕਰੇ ਵੱਢ ਤੇ ਕਿਸੇ ਨੇ, ਕਿਸੇ ਨੇ ਕਹਿ ਦਿੱਤਾ ਇਸ ਤਰ੍ਹਾਂ ਕੀਤਾ ਮਹਾਰਾਜ ਨੇ। ਸਿੱਧੀ ਜਿਹੀ ਵਿਚਾਰ ਹੈ। ਗੁਰੂ ਨੇ ਕਿਹਾ ਸੀ ਸਾਡੀ ਕਿਰਪਾਨ ਪਿਆਸੀ ਹੈ, ਇਹਨੂੰ ਖੂਨ ਚਾਹੀਦਾ ਹੈ, ਸੀਸ ਚਾਹੀਦਾ ਹੈ। ਸਿੱਖਾਂ ਨੇ ਸੀਸ ਦੇ ਦਿੱਤਾ ਹੈ। ਮਹਾਰਾਜ ਤੰਬੂ ਦੇ ਵਿੱਚ ਲੈ ਕੇ ਗਏ ਨੇ। ਅੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰੂ ਜਾਣਨ ਤੇ ਉਹ ਪੰਜ ਪਿਆਰੇ ਸਾਹਿਬਾਨ ਜਾਣਨ ਮਹਾਰਾਜ ਜੀ ਨੇ ਉੱਥੇ ਤੰਬੂ ਦੇ ਵਿੱਚ ਕੀ ਕੀਤਾ ਹੈ। ਗੁਰੂ ਜਾਣਦਾ ਹੈ ਨਾ, ਜਾਂ ਉਹ ਪੰਜ ਜਾਣਦੇ ਨੇ, ਬਾਕੀਆਂ ਨੂੰ ਕਿਸੇ ਨੂੰ ਕੁਝ ਨਹੀਂ ਪਤਾ ਹੈ। ਜਦ ਵੱਡੇ ਕਿਸੇ ਗੱਲ ਤੋਂ ਪਰਦਾ ਕਰਦੇ ਹੋਣ ਤੇ ਛੋਟਿਆਂ ਨੂੰ ਇਹ ਹੱਕ ਨਹੀਂ ਹੈ ਵੀ ਉਹਨਾਂ ਦਾ ਪਰਦਾ ਚੁੱਕ ਚੁੱਕ ਕੇ ਵੇਖਣ ਵੀ ਅੰਦਰਲੇ ਪਾਸੇ ਕੀ ਹੋ ਰਿਹਾ ਹੈ। ਕਿਸੇ ਨੇ ਪਰਦਾ ਕੀਤਾ ਹੋਵੇ, ਕਿਸੇ ਨੂੰ ਹੱਕ ਹੈ ਵੀ ਪਰਦਾ ਚੁੱਕ ਕੇ ਵੇਖੇ ਵੀ ਅੰਦਰਲੇ ਪਾਸੇ ਕੀ? ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰੂ ਨੇ ਜਦ ਸੀਸ ਦੀ ਮੰਗ ਕੀਤੀ, ਉਹਨਾਂ ਨੇ ਪਰਦਾ ਕਰ ਲਿਆ, ਉਹਨਾਂ ਨੇ ਤੰਬੂ ਲਗਾ ਲਿਆ। ਕਿਸੇ ਨੂੰ ਕੀ ਅਧਿਕਾਰ ਹੈ ਵਾਰ-ਵਾਰ ਪਰਦਾ ਚੁੱਕ ਕੇ ਝਾਕੇ ਮਹਾਰਾਜ ਅੰਦਰ ਕੀ ਕਰ ਰਿਹਾ? ਇਹ ਗੁਰੂ ਜਾਣਦਾ ਹੈ। ਇਉਂ ਜ਼ਰੂਰ ਸਪਸ਼ਟ ਹੈ, ਮਹਾਰਾਜ ਪੰਜਾਂ ਨੂੰ ਅੰਦਰ ਲੈ ਕੇ ਗਏ ਨੇ ਵਾਰੀ-ਵਾਰੀ, ਹਰ ਵਾਰ ਉਹਨਾਂ ਦੀ ਕਿਰਪਾਨ ਨੂੰ ਖੂਨ ਲੱਗਾ ਹੋਇਆ ਹੈ। ਤੇ ਜਦ ਕੁਝ ਸਮੇਂ ਤੋਂ ਬਾਅਦ ਸਤਿਗੁਰੂ ਜੀ ਪੰਜਾਂ ਨੂੰ ਵਾਪਸ ਲੈ ਕੇ ਆਏ ਸੰਗਤ ਦੇ ਸਾਹਮਣੇ, ਉਹਨਾਂ ਪੰਜਾਂ ਦਾ ਬਾਣਾ ਇੱਕ ਜੈਸਾ ਹੈ, ਬਿਲਕੁਲ ਅਲੱਗ ਤੇ ਵੱਖਰਾ ਸਰੂਪ ਅੱਜ ਨਜ਼ਰੀ ਪੈ ਰਿਹਾ ਹੈ। ਇੱਕ ਅਲੱਗ ਤਰ੍ਹਾਂ ਦਾ ਕਹਿ ਲਓ ਉਹਨਾਂ ਦੀ ਆਭਾ ਇੱਕ ਵੱਖਰੇ ਤਰ੍ਹਾਂ ਦੀ ਅੱਜ ਨਜ਼ਰੀ ਪੈ ਰਹੀ ਹੈ। ਤੇ ਮਹਾਰਾਜ ਜੀ ਨੇ ਸੰਗਤ ਦੇ ਸਨਮੁਖ ਖਲੋ ਕਰਕੇ ਕਿਹਾ, ਇਹ ਸਾਡੇ ਪੰਜ ਪਿਆਰੇ ਨੇ। ਤੇ ਜਿਹੜੇ ਸੰਗਤ ਵਿੱਚ ਬੈਠੇ ਪਹਿਲਾਂ ਵਿਚਾਰ ਹੀ ਕਰਦੇ ਰਹਿ ਗਏ, ਮੈਂ ਉੱਠਾਂ ਕਿ ਨਾ ਉੱਠਾਂ, ਮੈਂ ਉੱਠਾਂ ਕਿ ਨਾ ਉੱਠਾਂ। ਉਹ ਬਾਅਦ ਵਿੱਚ ਪਛਤਾ ਰਹੇ ਸਨ, ਕਾਸ਼ ਮੈਂ ਉੱਠ ਜਾਂਦਾ ਤੇ ਕਿੰਨਾ ਵਧੀਆ ਹੁੰਦਾ। ਹਾਲਾਂਕਿ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਗੁਰੂ ਨੂੰ ਪੰਜ ਹੀ ਸੀਸ ਚਾਹੀਦੇ ਸਨ। ਜੇ ਮਹਾਰਾਜ ਛੇਵੀਂ ਵਾਰ ਵੀ ਆ ਕੇ ਕਹਿ ਦਿੰਦੇ ਇੱਕ ਹੋਰ ਸੀਸ ਚਾਹੀਦਾ, ਤੇ ਸੰਗਤ ਵਿੱਚੋਂ ਹੋਰ ਵੀ ਕਿਸੇ ਨੇ ਖੜ੍ਹੇ ਹੋਣਾ ਸੀ। ਜੇ ਮਹਾਰਾਜ ਸੱਤਵੀਂ ਵਾਰ ਆਉਂਦੇ, ਅੱਠਵੀਂ ਵਾਰ ਆਉਂਦੇ, ਨੌਵੀਂ ਵਾਰ ਆਉਂਦੇ, ਸੀਸ ਘੱਟ ਨਹੀਂ ਸਨ ਉੱਥੇ।
ਹੋਰ ਕਿਸੇ ਨਾ ਕਿਸੇ ਨੇ ਖੜ੍ਹੇ ਹੋਣਾ ਸੀ। ਇਹ ਤੇ ਮਹਾਰਾਜ ਜੀ ਨੇ ਪੰਜ ਹੀ ਮੰਗੇ ਸਨ ਤੇ ਪੰਜਾਂ ਜਣਿਆਂ ਨੇ ਸੀਸ ਆਪਣੇ ਭੇਟਾ ਕੀਤੇ। ਜੇ ਮਹਾਰਾਜ ਵੱਧ ਮੰਗਦੇ ਤੇ ਗੁਰਸਿੱਖ ਸ਼ਹਾਦਤਾਂ ਦੇਣ ਵਾਲੇ, ਕੁਰਬਾਨੀਆਂ ਕਰਨ ਵਾਲੇ ਦਾਤਾ ਜੀ ਦੇ ਸਨਮੁਖ ਬੈਠੇ ਹੋਏ ਨੇ। ਚੇਤੇ ਰੱਖਣਾ, ਨੌਵੇਂ ਸਤਿਗੁਰੂ ਦੇ ਵਕਤ ਤਿੰਨ ਗੁਰਸਿੱਖਾਂ ਨੇ ਚਾਂਦਨੀ ਚੌਂਕ ਸ਼ਹਾਦਤ ਦਿੱਤੀ। ਗੁਰੂ ਜੀ ਦੀ ਖਾਤਰ ਕੁਰਬਾਨ ਹੋਣ ਵਾਲਿਆਂ ਦੀ ਕਮੀ ਨਹੀਂ ਹੈ। ਨੌਵੇਂ ਸਤਿਗੁਰੂ ਦੇ ਸਮੇਂ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ ਪਹਿਲਾਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਸ਼ਹਾਦਤਾਂ ਦੇ ਚੁੱਕੇ ਹੋਏ ਨੇ। ਤੇ ਮਹਾਰਾਜ ਇਹ ਸੀਸ ਆਪਣੀ ਬੇਮਿਆਨ ਕਰਕੇ ਕਹਿੰਦੇ ਨੇ ਸੀਸ ਚਾਹੀਦਾ ਹੈ, ਤੇ ਕਿਉਂ ਨਾ ਸਿੱਖ ਖੜ੍ਹੇ ਹੋਣਗੇ ਭਲਾ? ਆਪਾ ਕੁਰਬਾਨ ਕਰਨ ਵਾਲੇ ਮਹਾਰਾਜ ਦੇ ਸਾਹਮਣੇ ਨੇ। ਪਰ ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ, ਸਾਡੇ ਸਤਿਗੁਰੂ ਨੇ ਜਦੋਂ ਅੰਮ੍ਰਿਤ ਦੀ ਦਾਤ ਦਿੱਤੀ ਉਹਨਾਂ ਪੰਜਾਂ ਨੂੰ, ਜਿਹੜੀ ਰਹਿਤ ਮਰਿਆਦਾ ਦ੍ਰਿੜ ਕਰਵਾਈ, ਉਹ ਰਹਿਤ ਮਰਿਆਦਾ ਦ੍ਰਿੜ ਕਰਵਾਉਣ ਲੱਗਿਆਂ ਸਭ ਤੋਂ ਪਹਿਲਾ ਬਚਨ ਪਤਾ ਕੀ ਕਿਹਾ ਸੀ ਮਹਾਰਾਜ ਨੇ? ਸਭ ਤੋਂ ਪਹਿਲਾ ਵਾਕ। ਅੱਜ ਵੀ ਜਦੋਂ ਪੰਜ ਪਿਆਰੇ ਸਾਹਿਬਾਨ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕਰਦੇ ਨੇ, ਰਹਿਤ ਮਰਿਆਦਾ ਦ੍ਰਿੜ ਕਰਵਾਉਂਦੇ ਨੇ, ਸਭ ਤੋਂ ਪਹਿਲਾ ਬਚਨ ਅੱਜ ਵੀ ਉਹੀ ਕਿਹਾ ਜਾਂਦਾ ਹੈ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਬਚਨ ਕਿਹਾ ਸੀ, ਅੱਜ ਤੋਂ ਤੁਹਾਡੀ ਪਿਛਲੀ ਜਾਤ, ਗੋਤ, ਪਿਛਲਾ ਧਰਮ ਜੋ ਵੀ ਉਹ ਸਾਰਾ ਅਸੀਂ ਨਾਸ਼ ਕਰ ਦਿੱਤਾ ਹੈ। ਹੁਣ ਕੋਈ ਤੁਹਾਡੀ ਪਿਛਲੀ ਜਾਤ ਗੋਤ ਨਹੀਂ ਰਹਿ ਗਈ, ਤੁਸੀਂ ਗੁਰੂ ਕੇ ਖਾਲਸੇ ਹੋ ਗਏ ਹੋ। ਅੱਜ ਵੀ ਪੰਜ ਪਿਆਰੇ ਇਹ ਗੱਲ ਕਹਿੰਦੇ ਨੇ, ਤੁਹਾਡਾ ਪਿਛਲਾ ਧਰਮ, ਪਿਛਲੀ ਜਾਤ, ਪਿਛਲੀ ਗੋਤ, ਪਿਛਲਾ ਮਜ਼ਹਬ ਸਾਰਾ ਕੁਝ ਖਤਮ ਹੋ ਗਿਆ, ਅੱਜ ਤੋਂ ਤੁਸੀਂ ਗੁਰੂ ਕੇ ਖਾਲਸੇ ਹੋ ਗਏ ਹੋ। ਉਹਨਾਂ ਗੁਰਸਿੱਖਾਂ ਨੇ ਤੇ ਇਸ ਗੱਲ ਨੂੰ ਮੰਨ ਲਿਆ, ਅਸੀਂ ਨਹੀਂ ਮੰਨਿਆ। ਅੱਜ ਸਾਡੀ ਹਾਲਤ ਕੁਝ ਹੋਰ ਹੈ। ਅਸੀਂ ਪੰਜਾਂ ਦੇ ਕੋਲੋਂ ਖੰਡੇ ਬਾਟੇ ਦੀ ਪਹੁਲ ਲੈਣ ਤੋਂ ਬਾਅਦ ਵੀ ਨਾ ਜਾਤ ਛੱਡੀ, ਨਾ ਗੋਤ ਛੱਡੀ, ਉਹਨਾਂ ਵਹਿਮਾਂ ਭਰਮਾਂ 'ਚ ਫਿਰ ਵੀ ਫਸੇ ਰਹੇ ਜਿੱਥੋਂ ਗੁਰੂ ਸਾਹਿਬ ਨੇ ਸਾਨੂੰ ਬਾਹਰ ਕੱਢਿਆ ਸੀ। ਮਹਾਰਾਜ ਨੇ ਨਾਵਾਂ ਦੇ ਨਾਲ ਸਿੰਘ ਤੇ ਕੌਰ ਸ਼ਬਦ ਬਖਸ਼ਿਸ਼ ਕੀਤੇ, ਜਿਹੜੇ ਸ਼ਬਦ ਨਾਵਾਂ ਨਾਲ ਲਾਉਣ ਲੱਗੇ ਅੱਜ ਸਾਨੂੰ ਸੰਗ ਆਉਂਦੀ। ਬਹੁਤੇ ਸਿੱਖਾਂ ਨੇ ਕੀ ਕੀਤਾ ਹੈ? ਉਹਨਾਂ ਨੇ ਆਪਣੇ ਨਾਮ ਨਾਲੋਂ ਸਿੰਘ ਤੇ ਕੌਰ ਸ਼ਬਦ ਹਟਾ ਕੇ, ਲਾਹ ਕੇ ਪਿਛਲੇ ਪਾਸੇ ਆਪਣੀ ਗੋਤ ਲਾ ਲਈ, ਕਿਉਂਕਿ ਸਿੰਘ ਤੇ ਕੌਰ ਦੇ ਨਾਲ ਸ਼ਾਇਦ ਸਾਡੀ ਉਹ ਟੌਰ ਨਹੀਂ ਓਨੀ ਬਣਦੀ ਜਿੰਨੀ ਟੌਰ ਸਾਡੀ ਗੋਤ ਲੱਗਣ ਨਾਲ ਬਣਦੀ। ਪੁਰਾਣੇ ਸਿੱਖਾਂ ਦਾ ਇਤਿਹਾਸ ਪੜ੍ਹ ਕੇ ਵੇਖ ਲਓ, ਜੇ ਕਿਸੇ ਨੇ ਆਪਣੇ ਨਾਵਾਂ ਨਾਲ ਆਪਣੀਆਂ ਗੋਤਾਂ ਲਾਈਆਂ ਹੋਣ। ਬਾਬਾ ਬੁੱਢਾ ਸਾਹਿਬ ਬਾਬਾ ਬੁੱਢਾ ਸਾਹਿਬ ਹੀ ਨੇ, ਤੁਹਾਨੂੰ ਗੋਤ ਨਹੀਂ ਮਿਲੇਗੀ। ਭਾਈ ਤਾਰੂ ਸਿੰਘ ਭਾਈ ਤਾਰੂ ਸਿੰਘ ਹੀ ਨੇ, ਭਾਈ ਮਨੀ ਸਿੰਘ ਭਾਈ ਮਨੀ ਸਿੰਘ ਹੀ ਨੇ।
ਉਹਨਾਂ ਕਦੇ ਆਪਣੇ ਨਾਵਾਂ ਨਾਲ ਸਿੰਘ ਸ਼ਬਦ ਕੱਟ ਕੇ ਨਾਵਾਂ ਨਾਲ ਗੋਤਾਂ ਨਹੀਂ ਲਾਈਆਂ। ਸਾਨੂੰ ਸਿੰਘ ਸ਼ਬਦ ਹੀ ਓਪਰਾ ਲੱਗਣ ਲੱਗ ਗਿਆ, ਸਾਨੂੰ ਇਉਂ ਲੱਗਣ ਲੱਗ ਗਿਆ ਸਾਡੇ ਉਹ ਪੁਰਖੇ ਤਾਂ ਸ਼ਾਇਦ ਵਿਚਾਰੇ ਅਣਜਾਣ ਸਨ, ਅਸੀਂ ਥੋੜ੍ਹੇ ਜਿਹੇ ਜ਼ਿਆਦਾ ਮਾਡਰਨ ਹੋ ਗਏ ਹਾਂ। ਤੇ ਮੈਂ ਬੇਨਤੀ ਕਰਨਾ ਹੁੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰੂ ਵਰਗਾ ਕੋਈ ਮਾਡਰਨ ਨਹੀਂ। ਅਗਾਂਹ ਵਧੂ ਸੋਚ ਇਹ ਨਹੀਂ ਹੁੰਦੀ ਕਿ ਬੰਦੇ ਦੇ ਕੱਪੜੇ ਘਟ ਜਾਣ ਤੇ ਅਸ਼ਲੀਲਤਾ ਦਾ ਪਹਿਰਾਵਾ ਪਹਿਨਣਾ ਸ਼ੁਰੂ ਕਰ ਦੇ। ਇਹ ਅਗਾਂਹ ਵਧੂ ਸੋਚ ਨਹੀਂ ਹੈ। ਅਗਾਂਹ ਵਧੂ ਹੋਣਾ ਇਹਨਾਂ ਗੱਲਾਂ ਨਾਲ ਸਾਬਤ ਨਹੀਂ ਹੁੰਦਾ। ਮੈਂ ਇੱਕ ਦੋ ਨੁਕਤੇ ਤੁਹਾਡੇ ਸਾਹਮਣੇ ਰੱਖਣਾ। ਅੱਜ ਸੰਸਾਰ ਦੇ ਵਿੱਚ ਸਾਰੇ ਇਸ ਗੱਲ ਦਾ ਪ੍ਰਚਾਰ ਕਰਦੇ ਨੇ, ਭਾਈ ਨਸ਼ਾ ਪੀਣਾ ਮਾੜੀ ਗੱਲ ਹੈ, ਨਸ਼ਾ ਨਾ ਪੀਓ, ਨਸ਼ਾ ਨਾ ਵਰਤੋ, ਨਸ਼ਾ ਬਰਬਾਦ ਕਰ ਦੇਗਾ ਜਵਾਨੀ ਨੂੰ। ਕੀ ਨਹੀਂ ਪ੍ਰਚਾਰ ਕੀਤਾ ਜਾ ਰਿਹਾ? ਸਾਰੇ ਪ੍ਰਚਾਰ ਕਰ ਰਹੇ। ਸਰਕਾਰਾਂ ਵੀ ਪ੍ਰਚਾਰ ਕਰਦੀਆਂ ਨੇ ਵੀ ਨਸ਼ੇ ਦੇ ਖਿਲਾਫ ਐਡਵਰਟਾਈਜ਼ਮੈਂਟ ਕੀਤੀ ਜਾਂਦੀ ਹੈ। ਉਹ ਗੱਲ ਵੱਖਰੀ ਹੈ, ਨਾਲੇ ਅਗਲੇ ਵੇਚੀ ਵੀ ਜਾਂਦੇ ਨੇ, ਨਾਲੇ ਖਿਲਾਫ ਵੀ ਹੋਈ ਜਾਂਦੇ ਨੇ। ਦੋਗਲਾ ਕੰਮ ਚੱਲ ਰਿਹਾ। ਸਾਰੇ ਕਹਿੰਦੇ ਨੇ ਨਸ਼ਾ ਨਾ ਪੀਓ, ਨਸ਼ਾ ਨਾ ਪੀਓ, ਸ਼ਰਾਬ ਸਿਹਤ ਲਈ ਹਾਨੀਕਾਰਕ ਹੈ, ਤੰਬਾਕੂ ਦੀ ਵਰਤੋਂ ਨਾ ਕਰੋ, ਤੁਹਾਨੂੰ ਕੈਂਸਰ ਹੋ ਜਾਏਗਾ। ਅੱਜ ਪ੍ਰਚਾਰ ਕੀਤਾ ਜਾ ਰਿਹਾ। 1699 ਈਸਵੀ ਦੀ ਵਿਸਾਖੀ ਨੂੰ ਜਦੋਂ ਸਾਡੇ ਗੁਰੂ ਨੇ ਖਾਲਸਾ ਪ੍ਰਗਟ ਕੀਤਾ, ਸਾਡੀ ਰਹਿਤ ਮਰਿਆਦਾ ਵੀ ਸ਼ਾਮਲ ਕਰ ਦਿੱਤਾ, ਖਾਲਸੇ ਨੇ ਕੋਈ ਨਸ਼ਾ ਨਹੀਂ ਪੀਣਾ ਹੈ, ਤੰਬਾਕੂ ਦੀ ਵਰਤੋਂ ਨਹੀਂ ਕਰਨੀ। ਲੋਕਾਂ ਨੂੰ ਅੱਜ ਇੰਨੀ ਸਦੀਆਂ ਲੰਘ ਜਾਣ ਤੋਂ ਬਾਅਦ ਇਸ ਗੱਲ ਦੀ ਸਮਝ ਪਈ ਹੈ। ਸਾਡੇ ਗੁਰੂ ਨੂੰ ਤਾਂ 3-4 ਸਦੀਆਂ ਪਹਿਲਾਂ ਹੀ ਗੱਲ ਸਮਝ ਪੈ ਗਈ ਸੀ। ਫਿਰ ਅਗਾਂਹ ਵਧੂ ਕੌਣ ਹੋਇਆ? ਅਸੀਂ ਅਗਾਂਹ ਵਧੂ ਹਾਂ ਕਿ ਸਾਡੇ ਸਤਿਗੁਰੂ ਜੀ ਅਗਾਂਹ ਵਧੂ ਨੇ? ਅੱਜ ਏਡਜ਼ ਵਰਗੀਆਂ ਬਿਮਾਰੀਆਂ ਜਦੋਂ ਆਪਣੇ ਪੈਰ ਪਸਾਰਦੀਆਂ ਨੇ ਤੇ ਲੋਕਾਂ ਦੇ ਵਿੱਚ ਫਿਰ ਇਸ ਗੱਲ ਦਾ ਪ੍ਰਚਾਰ ਕੀਤਾ ਜਾਂਦਾ ਹੈ, ਭਾਈ ਆਪਣਾ ਜੀਵਨ ਕਿਰਦਾਰ ਬਣਾ ਕੇ ਉੱਚਾ ਸੁੱਚਾ ਬਣਾ ਕੇ ਰੱਖੋ, ਜੀਵਨ ਕਿਰਦਾਰ ਚੰਗਾ ਬਣਾ ਕੇ ਰੱਖੋ, ਕਿਤੇ ਏਡਜ਼ ਵਰਗੀਆਂ ਬਿਮਾਰੀਆਂ ਨਾ ਤੁਹਾਨੂੰ ਘੇਰ ਲੈਣ। ਸਾਡੇ ਗੁਰੂ ਨੇ ਜਦੋਂ ਖਾਲਸਾ ਪ੍ਰਗਟ ਕੀਤਾ ਤੇ ਜਦੋਂ ਗੁਰੂ ਨੇ ਰਹਿਤ ਦ੍ਰਿੜ ਕਰਵਾਈ ਤੇ ਨਾਲ ਦੱਸਿਆ ਆ ਚਾਰ ਕੁਰਹਿਤਾਂ ਨੇ, ਇਹ ਨਹੀਂ ਕਰਨੀਆਂ, ਉਹਨਾਂ ਕੁਰਹਿਤਾਂ ਵਿੱਚ ਇੱਕ ਇਹ ਵੀ ਗੱਲ ਸ਼ਾਮਲ ਕਰ ਦਿੱਤੀ, ਮੇਰਾ ਸਿੱਖ ਆਪਣੇ ਕਿਰਦਾਰ ਤੋਂ ਕਦੇ ਨਾ ਡਿੱਗੇ, ਪਰ ਪੁਰਸ਼ ਪਰ ਇਸਤਰੀ ਦਾ ਸੰਗ ਨਹੀਂ ਕਰਨਾ। ਗੁਰੂ ਕਲਗੀਧਰ ਮਹਾਰਾਜ ਨੇ ਸਾਡੀ ਮਰਿਆਦਾ ਵਿੱਚ ਗੱਲ ਸ਼ਾਮਲ ਕੀਤੀ। ਫਿਰ ਅਗਾਂਹ ਵਧੂ ਕੌਣ ਹੋਇਆ? ਗੁਰੂ ਗੋਬਿੰਦ ਸਿੰਘ ਮਹਾਰਾਜ ਹੀ ਹੋਏ ਨਾ। ਫਿਰ ਧਿਆਨ ਦੇਣਾ, ਜਿਹੜਾ ਖਾਲਸਾ ਦਸ਼ਮੇਸ਼ ਪਿਤਾ ਜੀ ਨੇ ਪ੍ਰਗਟ ਕੀਤਾ ਉਹ ਠੀਕ ਹੈ, ਅੱਜ ਅਸੀਂ ਉਸ ਲੈਵਲ ਦੇ ਨਹੀਂ ਰਹੇ, ਸਾਡੇ 'ਚ ਕਮੀਆਂ ਨੇ।
ਅਸੀਂ ਮਹਾਰਾਜ ਦੀ ਮਰਿਆਦਾ ਛੱਡ ਕੇ ਹੋਰ ਪਾਸੇ ਭਟਕਣਾ ਦੇ ਵਿੱਚ ਪੈ ਗਏ ਹਾਂ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਖਾਲਸਾ ਪ੍ਰਗਟ ਕੀਤਾ, ਉਹਦੀਆਂ ਗੱਲਾਂ ਹੀ ਕੁਝ ਹੋਰ ਨੇ। ਉਹ ਖਾਲਸਾ ਤੇ ਇਵੇਂ ਦਾ ਹੈ, ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਉਹ ਤੇ ਛੋਲਿਆਂ ਨੂੰ ਬਦਾਮ ਕਹਿਣ ਵਾਲਾ ਖਾਲਸਾ ਹੈ। ਨਾਦਰ ਸ਼ਾਹ ਦੁਰਾਨੀ ਦਾ ਮੂੰਹ ਕਿਹਨੇ ਮੋੜਿਆ ਸੀ? ਗੁਰੂ ਗੋਬਿੰਦ ਸਿੰਘ ਦੇ ਸਾਜੇ ਖਾਲਸੇ ਨੇ ਮੋੜਿਆ ਸੀ। ਜਿਹੜਾ ਉਹ ਅਫਗਾਨਿਸਤਾਨ ਤੋਂ ਚੱਲ ਕੇ ਆਉਂਦਾ ਹੈ ਤੇ ਦਰੜਦਾ ਹੋਇਆ ਸਾਰੀਆਂ ਹਕੂਮਤਾਂ ਨੂੰ ਲੰਘ ਜਾਂਦਾ ਹੈ ਦਿੱਲੀ ਤੱਕ, ਤੇ ਇੱਕ ਦਿਨ ਦੇ ਵਿੱਚ 1.25 ਲੱਖ ਲੋਕਾਂ ਨੂੰ ਕਤਲ ਕਰਦਾ ਹੈ ਨਾਦਰ ਸ਼ਾਹ, ਤੇ ਕੋਈ ਉਹਦੇ ਸਾਹਮਣੇ ਹਿੱਕ ਡਾ ਕੇ ਨਹੀਂ ਖੜਾ ਹੁੰਦਾ। ਪਰ ਜਿਵੇਂ ਹੀ ਦਿੱਲੀ ਨੂੰ ਲੁੱਟ-ਪੁੱਟ ਕਰਕੇ ਉਥੋਂ ਦੀਆਂ ਧੀਆਂ ਭੈਣਾਂ ਬੱਚੀਆਂ ਨੂੰ ਆਪਣੀ ਗ੍ਰਿਫਤ ਵਿੱਚ ਲੈ ਕੇ ਉਥੋਂ ਦਾ ਸੋਨਾ ਚਾਂਦੀ ਲੁੱਟ ਕਰਕੇ ਵਾਪਸ ਜਾਣ ਲੱਗਦਾ ਹੈ, ਆ ਦਿੱਲੀਓਂ ਬਾਹਰ ਨਿਕਲਿਆ ਨਾਦਰ ਸ਼ਾਹ, ਖਾਲਸਾ ਹਿੱਕ ਡਾ ਕੇ ਸਾਹਮਣੇ ਖੜਾ ਹੋ ਗਿਆ। ਕੱਖਾਂ ਤੋਂ ਹੌਲਾ ਕਰ ਦਿੱਤਾ ਨਾਦਰ ਸ਼ਾਹ ਨੂੰ ਗੁਰੂ ਕੇ ਖਾਲਸੇ ਨੇ। ਇਹੋ ਜਿਹਾ ਖਾਲਸਾ ਸਾਜਿਆ ਦਸ਼ਮੇਸ਼ ਪਿਤਾ ਜੀ ਨੇ। ਅਬਦਾਲੀ ਵਰਗਾ ਆਇਆ, 8 ਹਮਲੇ ਕੀਤੇ ਅਹਿਮਦ ਸ਼ਾਹ ਅਬਦਾਲੀ ਨੇ। ਕੋਈ ਅਬਦਾਲੀ ਦਾ ਰਾਹ ਰੋਕਣ ਵਾਲਾ ਨਹੀਂ ਸੀ। ਜੇ ਅਬਦਾਲੀ ਨੂੰ ਭਾਜੜ ਪਾਈ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਜੇ ਹੋਏ ਖਾਲਸੇ ਨੇ ਪਾਈ ਹੈ। ਤੁਸੀਂ ਖਾਲਸੇ ਦੇ ਬਾਰੇ ਇਤਿਹਾਸ ਵਿੱਚੋਂ ਪੜ੍ਹ ਕੇ ਵੇਖੋ, ਤੁਹਾਨੂੰ ਕਿਆ ਕਮਾਲ ਕਮਾਲ ਦੀਆਂ ਇਤਿਹਾਸ ਵਿੱਚੋਂ ਘਟਨਾਵਾਂ ਮਿਲਣਗੀਆਂ। ਜਿਹੜਾ ਵੀ ਕੋਈ ਲੋੜਵੰਦ ਖਾਲਸੇ ਦੀ ਸ਼ਰਨ ਵਿੱਚ ਆਇਆ, ਗੁਰੂ ਕੇ ਖਾਲਸੇ ਨੇ ਕਦੇ ਖਾਲੀ ਨਹੀਂ ਮੋੜਿਆ। ਇਹੋ ਜਿਹਾ ਖਾਲਸਾ ਸਾਜਿਆ ਅੱਜ ਦੇ ਦਿਹਾੜੇ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਖਾਲਸੇ ਨੇ ਧੀਆਂ ਭੈਣਾਂ ਦੀ ਪੱਤ ਬਚਾਈ ਹੈ। ਖਾਲਸਾ ਲੋਕਾਂ ਦੇ ਹੱਕ ਦੇ ਵਿੱਚ ਖੜਾ ਹੋਇਆ ਹੈ। ਖਾਲਸੇ ਨੇ ਕਦੇ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਦੇ ਵਿੱਚ ਆ ਕੇ ਉਹ ਸਰਹੰਦ ਦੀ ਧਰਤੀ ਤੇ ਖਾਲਸੀ ਪਰਚਮ ਲਹਿਰਾਇਆ ਤੇ ਵਜ਼ੀਰ ਖਾਨ ਵਰਗਿਆਂ ਨੂੰ ਉਹਨਾਂ ਦੇ ਕੀਤੇ ਦਾ ਫਲ ਭੁਗਤਾਇਆ ਹੈ। ਕਦੇ ਖਾਲਸਾ ਨਵਾਬ ਕਪੂਰ ਸਿੰਘ ਦੇ ਰੂਪ ਦੇ ਵਿੱਚ ਸਾਹਮਣੇ ਆਇਆ ਤੇ ਕਦੇ ਖਾਲਸਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਰੂਪ ਦੇ ਵਿੱਚ ਆਇਆ। ਕਦੇ ਉਹ ਖਾਲਸਾ ਸਰਦਾਰ ਬਘੇਲ ਸਿੰਘ ਦੇ ਰੂਪ ਦੇ ਵਿੱਚ ਆਇਆ ਤੇ ਉਹਨੇ ਦਿੱਲੀ ਜਿੱਤ ਲਈ। 11-11 ਵਾਰ ਖਾਲਸੇ ਨੇ ਦਿੱਲੀ ਜਿੱਤੀ। ਇਹ ਖਾਲਸੇ ਦਾ ਕਿਰਦਾਰ ਹੈ। ਕਦੇ ਖਾਲਸਾ ਸਰਦਾਰ ਹਰੀ ਸਿੰਘ ਨਲੂਏ ਦੇ ਰੂਪ ਦੇ ਵਿੱਚ ਆਇਆ, ਉਹਨੇ ਜਮਰੌਦ ਦਾ ਕਿਲ੍ਹਾ ਉਸਾਰਿਆ, ਜਿਸ ਦਰਰਾ ਖੈਬਰ ਤੋਂ ਬਾਹਰਲੇ ਹਮਲਾਵਰ ਭਾਰਤ ਦੇਸ਼ ਤੇ ਆ ਕੇ ਹਮਲਾ ਕਰਦੇ ਸੀ, ਇਥੋਂ ਦੀਆਂ ਧੀਆਂ ਭੈਣਾਂ ਦੀ ਪੱਤ ਲੁੱਟਦੇ ਸਨ। ਸਰਦਾਰ ਹਰੀ ਸਿੰਘ ਨਲੂਏ ਨੇ ਉੱਥੇ ਜਮਰੌਦ ਦੇ ਕਿਲ੍ਹੇ ਦੀ ਉਸਾਰੀ ਕੀਤੀ। ਇਤਿਹਾਸਕਾਰਾਂ ਪਤਾ ਕੀ ਲਿਖਿਆ?
ਦੁਨੀਆ ਦੇ 7 ਅਜੂਬਿਆਂ ਦੇ ਵਿੱਚ ਚੀਨ ਦੀ ਦੀਵਾਰ ਸ਼ਾਮਲ ਹੈ। The Great Wall of China, ਚੀਨ ਦੀ ਮਹਾਨ ਦੀਵਾਰ। ਦੁਨੀਆ ਦੇ 7 ਅਜੂਬਿਆਂ ਬਾਰੇ ਪੜ੍ਹੋਗੇ, ਉਹਦੇ ਵਿੱਚੋਂ ਇੱਕ ਉਹ ਵੀ ਸ਼ਾਮਲ ਹੈ। ਇਹ ਕਾਹਦੇ ਲਈ ਬਣਾਈ ਗਈ ਸੀ? ਇਹ ਬਣਾਈ ਗਈ ਸੀ ਤਾਂ ਕਿ ਚਾਈਨਾ ਦੇ ਉੱਪਰ ਬਾਹਰ ਤੋਂ ਹਮਲੇ ਨਾ ਹੋ ਸਕਣ, ਤਾਂ ਕਰਕੇ ਦੀਵਾਰ ਬਣਾਈ ਗਈ। ਪਰ ਇਤਿਹਾਸ ਦੱਸਦਾ ਹੈ, ਇਸ ਦੀਵਾਰ ਦੀ ਉਸਾਰੀ ਹੋ ਜਾਣ ਤੋਂ ਬਾਅਦ ਵੀ ਚੀਨ ਦੇ ਉੱਪਰ ਹਮਲੇ ਹੁੰਦੇ ਰਹੇ ਨੇ, ਹਮਲੇ ਰੁਕੇ ਨਹੀਂ। ਪਰ ਜਿਸ ਦਿਨ ਸਰਦਾਰ ਹਰੀ ਸਿੰਘ ਨਲੂਏ ਨੇ ਜਮਰੌਦ ਦਾ ਕਿਲ੍ਹਾ ਉਸਾਰਿਆ, ਉਹਦੇ ਤੋਂ ਬਾਅਦ ਭਾਰਤ ਦੇਸ਼ ਤੇ ਬਾਹਰੋਂ ਹਮਲਾ ਨਹੀਂ ਹੋਇਆ। ਇਹ ਦੇਸ਼ ਖਾਲਸੇ ਦਾ ਦੇਣ ਨਹੀਂ ਦੇ ਸਕਦਾ, ਪਰ ਇੱਥੋਂ ਦੇ ਅਕਿਰਤ ਕਣ ਲੋਕਾਂ ਨੇ ਇਹਨਾਂ ਗੱਲਾਂ ਨੂੰ ਭੁਲਾ ਦਿੱਤਾ ਹੈ। ਅਸੀਂ ਥੋੜ੍ਹਾ ਜਿਹਾ ਅੱਜ ਮੋੜਾ ਪਾਈਏ। ਜਿਸ ਦਿਹਾੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪ੍ਰਗਟ ਕੀਤਾ, ਉਹਨਾਂ ਨੇ ਆਪਣੇ ਖਾਲਸੇ ਦੀ ਸ਼ੋਭਾ ਗਾਈ, ਖਾਲਸੇ ਦੇ ਗੁਣ ਵੀ ਗਾਏ ਨੇ ਦਸ਼ਮੇਸ਼ ਪਿਤਾ ਨੇ। ਉਹਨਾਂ ਨੇ ਆਪਣੇ ਖਾਲਸੇ ਵਾਲੇ ਪਾਸੇ ਵੇਖ ਕੇ ਖਾਲਸੇ ਦਾ ਗੁਣ ਗਾਉਂਦਿਆਂ ਇਹ ਬਚਨ ਕਹੇ, ਹਉ ਖਾਲਸੇ ਕਾ ਖਾਲਸਾ ਮੇਰੋ। ਬੜੇ ਪਿਆਰ ਨਾਲ ਮਹਾਰਾਜ ਨੇ ਕਿਹਾ, ਮੈਂ ਖਾਲਸੇ ਦਾ ਹਾਂ ਤੇ ਖਾਲਸਾ ਮੇਰਾ ਹੈ, ਅਸੀਂ ਇੱਕ ਰੂਪ ਹੋ ਗਏ ਹਾਂ। ਹਉ ਖਾਲਸੇ ਕਾ ਖਾਲਸਾ ਮੇਰੋ, ਓਤ ਪੋਤ ਸਾਗਰ ਬੁੰਦੇਰੋ। ਜਿਵੇਂ ਇੱਕ ਬੂੰਦ ਸਾਗਰ ਵਿੱਚ ਸਮਾ ਕੇ ਸਾਗਰ ਦਾ ਰੂਪ ਹੋ ਜਾਂਦੀ। ਕਿਸੇ ਨੇ ਪੁੱਛਿਆ, ਮਹਾਰਾਜ ਸਾਗਰ ਕੌਣ ਹੈ ਤੇ ਬੂੰਦ ਕੌਣ ਹੈ? ਬੜੀ ਨਿਮਰਤਾ ਵਿੱਚ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਅਸੀਂ ਬੂੰਦ ਹਾਂ, ਮੇਰਾ ਖਾਲਸਾ ਸਾਗਰ ਹੈ, ਮੈਂ ਬੂੰਦ ਬਣ ਕੇ ਆਪਣੇ ਖਾਲਸੇ ਦੇ ਵਿੱਚ ਸਮਾ ਗਿਆ। ਖਾਲਸਾ ਕੌਣ ਹੈ? ਆਤਮ ਰਸ ਜੋ ਜਾਣਹੀ ਸੋ ਹੈ ਖਾਲਸ ਦੇਵ, ਮੋ ਮੈਂ ਪ੍ਰਭ ਮੈਂ ਤਾਸ ਮੈਂ ਰੰਚਕ ਨਾਹਿਨ ਭੇਵ। ਮਹਾਰਾਜ ਨੇ ਕਿਹਾ ਖਾਲਸਾ ਕੌਣ ਹੈ? ਕਹਿੰਦੇ ਆਤਮ ਰਸ ਜੋ ਜਾਣਹੀ, ਜਿਹਨੇ ਆਤਮਾ ਦਾ ਰਸ ਜਾਣ ਲਿਆ ਉਹ ਖਾਲਸਾ ਹੈ। ਆਤਮ ਰਸ ਜੇ ਜਾਣਹੀ ਸੋ ਹੈ ਖਾਲਸ ਦੇਵ, ਮੋ ਮੈਂ, ਗੁਰੂ ਕਲਗੀਧਰ ਕਹਿਣ ਲੱਗੇ ਮੇਰੇ ਵਿੱਚ, ਪ੍ਰਭ ਮੈਂ ਪਰਮਾਤਮਾ ਵਿੱਚ ਤੇ ਖਾਲਸੇ ਵਿੱਚ, ਦਾਤਾ ਜੀ ਕਹਿੰਦੇ ਜਰਾ ਜਿੰਨਾ ਵੀ ਫਰਕ ਨਹੀਂ ਰਹਿ ਗਿਆ, ਕੋਈ ਫਰਕ ਨਹੀਂ, ਅਸੀਂ ਸਾਰੇ ਇੱਕ ਰੂਪ ਹੋ ਗਏ ਹਾਂ। ਮਹਾਰਾਜ ਨੇ ਆਪਣੇ ਖਾਲਸੇ ਬਾਰੇ ਕਿਹਾ, ਖਾਲਸਾ ਸੋ ਜੋ ਚੜ੍ਹੇ ਤੁਰੰਗ, ਖਾਲਸਾ ਸੋ ਜੋ ਕਰੇ ਨਿਤ ਜੰਗ। ਖਾਲਸਾ ਉਹ ਹੈ ਜਿਹੜਾ ਮਨ ਘੋੜੇ ਤੇ ਨਿਤ ਸਵਾਰ ਰਹਿੰਦਾ ਹੈ ਤੇ ਮਨ ਨੂੰ ਆਪਣੇ ਵੱਸ ਵਿੱਚ ਰੱਖਦਾ ਹੈ। ਖਾਲਸਾ ਉਹ ਹੈ ਜਿਹੜਾ ਨਿਤ ਜੰਗ ਕਰਦਾ ਹੈ। ਨਿਤ ਜੰਗ ਦਾ ਅਰਥ ਹੈ ਆਪਣੇ ਮਨ ਦੇ ਨਾਲ ਯੁੱਧ ਕਰਨਾ।
ਆਪਣੇ ਆਪੇ ਨੂੰ ਆਪਣੇ ਵੱਸ ਵਿੱਚ, ਆਪਣੇ ਕਾਬੂ ਦੇ ਵਿੱਚ ਰੱਖਦਾ ਹੈ। ਤੇ ਮਹਾਰਾਜ ਜੀ ਨੇ ਇੱਕ ਸਵਈਆ ਬੜੇ ਕਮਾਲ ਦਾ ਲਿਖਿਆ ਜੀ, ਖਾਲਸੇ ਦੀ ਪਰਿਭਾਸ਼ਾ ਦਿੰਦੇ ਆ। ਉਹਨਾਂ ਕਿਹਾ, ਜਾਗਤ ਜੋਤ ਜਪੈ ਨਿਸ ਬਾਸੁਰ, ਏਕ ਬਿਨਾ ਮਨ ਨੈਕ ਨਾ ਆਨੈ। ਖਾਲਸਾ ਉਹ ਹੈ ਜਿਹੜਾ ਜਾਗਤ ਜੋਤ ਪਰਮਾਤਮਾ ਨੂੰ ਮੰਨਦਾ, ਉਹ ਖਾਲਸਾ ਨਹੀਂ ਜਿਹੜਾ ਵੀਰਵਾਰ ਵਾਲੇ ਦਿਨ ਹੱਥ ਵਿੱਚ ਦੀਵਾ ਫੜੀ ਕਿਸੇ ਕਬਰ ਤੇ ਦੀਵਾ ਜਗਾਉਣ ਤੁਰਿਆ ਜਾ ਰਿਹਾ। ਅੱਜ ਇਹ ਹਾਲਾਤ ਨੇ ਸਾਡੇ, ਬੜਾ ਅਫਸੋਸ ਹੁੰਦਾ ਹੈ। ਪੰਜ ਕਕਾਰ ਵੀ ਪਹਿਨੇ ਨੇ, ਅੰਮ੍ਰਿਤ ਵੀ ਪਾਨ ਕੀਤਾ ਹੋਇਆ ਤੇ ਫਿਰ ਵੀ ਅਸੀਂ ਕਬਰਾਂ ਪੂਜ ਰਹੇ ਹਾਂ। ਕਾਹਦਾ ਖਾਲਸਾ ਰਹਿ ਗਿਆ ਜੀ? ਅੰਮ੍ਰਿਤ ਵੀ ਪਾਨ ਕੀਤਾ ਹੋਇਆ, ਕਕਾਰ ਵੀ ਧਾਰਨ ਕੀਤੇ ਹੋਏ ਨੇ, ਸ਼ਨੀ ਦੇਵਤਾ ਮਨਾਉਂਦਾ ਫਿਰਦਾ। ਸ਼ਨੀਚਰਵਾਰ ਵਾਲੇ ਦਿਨ ਸ਼ਨੀ ਦੇਵਤੇ ਦੀ ਹਾਜ਼ਰੀ ਭਰਦਾ ਫਿਰਦਾ। ਇਹ ਖਾਲਸਾ ਥੋੜ੍ਹਾ ਹੈ। ਦੋਗਲੀ ਨੀਤੀ ਨਹੀਂ ਚੱਲਣੀ ਗੁਰੂ ਘਰ ਦੇ ਵਿੱਚ ਵੀ ਇੱਕ ਪਾਸੇ ਅਸੀਂ ਦੇਵੀਆਂ ਦੇਵਤੇ ਵੀ ਮਨਾ ਲਈਏ, ਮੜੀਆਂ ਕਬਰਾਂ ਵੀ ਮਨਾ ਲਈਏ, ਦੂਜੇ ਪਾਸੇ ਗੁਰੂ ਸਾਹਿਬ ਨੂੰ ਵੀ ਮਨਾ ਲਈਏ। ਇੱਥੇ ਦੋ ਕੰਮ ਨਹੀਂ ਚੱਲਣੇ। ਮਹਾਰਾਜ ਨੇ ਕਿਹਾ, ਜਾਗਤ ਜੋਤ ਜਪੈ ਨਿਸ ਬਾਸੁਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਟ ਭੂਲ ਨਾ ਮਾਨੈ। ਦਾਤਾ ਜੀ ਕਹਿੰਦੇ ਭੁੱਲ ਕੇ ਵੀ ਕਬਰਾਂ ਤੇ ਮੜੀਆਂ ਦੀ ਪੂਜਾ ਨਾ ਕਰੇ। ਬ੍ਰਤ ਗੋਰ ਮੜੀ ਮਟ ਭੂਲ ਨਾ ਮਾਨੈ। ਭੁੱਲ ਕੇ ਵੀ ਨਹੀਂ ਜਾਣਾ ਜੀ ਮੜੀਆਂ ਕਬਰਾਂ ਤੇ। ਇੱਥੇ ਅਸੀਂ ਤੁਰੇ ਹੋਏ ਹਾਂ, ਜਿੰਨੀਆਂ ਕਬਰਾਂ ਮੜੀਆਂ ਪੰਜਾਬ ਦੀ ਧਰਤੀ ਤੇ ਨੇ, ਸ਼ਾਇਦ ਇੰਨੀਆਂ ਤਾਂ ਕਿਤੇ ਹੋਰ ਵੀ ਨਾ ਹੋਣ। ਕਬਰਾਂ ਕੌਣ ਬਣਾਉਂਦਾ ਹੈ ਭਲਾ? ਮੁਸਲਮਾਨ ਕਬਰਾਂ ਬਣਾਉਂਦੇ ਨੇ। ਕੋਈ ਕਿਸੇ ਦੀ ਮੌਤ ਹੋ ਜਾਂਦੀ ਹੈ, ਉਹ ਕਬਰ ਪੱਟ ਕੇ ਉਹਨੂੰ ਦਫਨਾਉਂਦੇ ਨੇ। ਕਬਰਾਂ ਮੁਸਲਮਾਨਾਂ ਦੀਆਂ ਨੇ ਜਾਂ ਈਸਾਈ ਮੱਤ ਵਿੱਚ ਕਬਰਾਂ ਬਣਾਈਆਂ ਜਾਂਦੀਆਂ ਨੇ। ਪਰ ਨਾ ਈਸਾਈ ਲੋਕ ਕਬਰਾਂ ਦੀ ਪੂਜਾ ਕਰਦੇ ਨੇ, ਨਾ ਮੁਸਲਮਾਨ।